ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ ਜੀ ਫਤਿਹਗੜ੍ਹ ਸਾਹਿਬ ਬੱਸ ਸਟੈਂਡ ਦੇ ਜਮਾਂ ਕੋਲੇ ਤੇ ਇੱਥੇ ਆਪਣੇ ਭਰਾਵਾਂ ਨੇ ਜੀ ਕੰਮ ਸਟਾਰਟ ਕਰਿਆ। ਸਾਡੇ ਲਾਲ ਸਿੰਘ ਜੀ ਬੈਠੇ ਨੇ, ਕੁਲਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ।
ਪਹਿਲਾਂ ਤੁਹਾਨੂੰ ਬਾਈ ਬਹੁਤ ਬਹੁਤ ਵਧਾਈਆਂ, ਤੁਸੀਂ ਕੰਮ ਸ਼ੁਰੂ ਕਰਿਆ ਤੇ ਕਿਸੇ ਵੀ ਕੰਮ ਦੇ ਵਿੱਚ ਜਿਹੜੀ ਸੰਗ ਸ਼ਰਮ ਨਹੀਂ ਕਰਨੀ ਚਾਹੀਦੀ, ਨਾਲੇ ਵਧੀਆ ਕੰਮ ਆ। ਲੋਕ ਜਿਹੜਾ ਇੰਨਾ ਕੋਲਡ ਡਰਿੰਕਾਂ ਵਗੈਰਾ ਪੀਂਦੇ ਨੇ, ਵਧੀਆ ਚੀਜ਼ ਪੀਓ। ਤੇ ਹੋਰ ਕੁਲਵਿੰਦਰ ਸਿੰਘ ਜੀ, ਠੀਕ ਹੋ?
ਚੜ੍ਹਦੀ ਕਲਾ।
ਲੋਕੇਸ਼ਨ ਦੱਸੋ ਸਭ ਤੋਂ ਪਹਿਲਾਂ ਤਾਂ ਆਪਣੀ ਕਿੱਥੇ ਆ?
ਲੋਕੇਸ਼ਨ ਜੀ ਫਤਿਹਗੜ੍ਹ ਸਾਹਿਬ ਬੱਸ ਅੱਡੇ ਦੇ ਕੋਲ, ਮਾਤਾ ਗੁਜਰੀ ਕਾਲਜ ਦੇ ਨੇੜੇ।
ਠੀਕ ਹੈ ਜੀ। ਤੇ ਹੁਣ ਆਪਾਂ ਕਰਨ ਲੱਗੇ ਆ ਜੀ ਸ਼ਰਦਈ ਤਿਆਰ। ਬਾਬਾ ਜੀ, ਕੀ ਕੀ ਪਾਇਆ ਪਹਿਲਾਂ ਦੱਸ ਦਿਓ ਦੋ ਚੀਜ਼ਾਂ।
ਬਦਾਮ ਤੇ ਮਗਜ ਭਾਜੀ।
ਆ ਹੁਣ ਕੀ ਪਾਉਣ ਲੱਗੇ ਹੋ?
ਇਹ ਖਸਖਸ ਜੀ।
ਇਹ ਠੀਕ ਹੈ, ਖਸਖਸ ਜੀ। ਤਿੰਨ ਚੀਜ਼ਾਂ ਪਾਤੀਆਂ ਨੇ ਜੀ, ਖਸਖਸ, ਬਦਾਮ ਤੇ ਮਗਜ। ਚੌਥੀ ਆ ਗਈ ਕਾਲੀ ਮਿਰਚ ਜੀ।
ਹਰੀ ਇਲਾਇਚੀ ਜੀ।
ਹਰੀ ਇਲਾਇਚੀ ਜੀ।
ਇਹ ਸੌਂਫ।
ਇਹ ਆ ਗਈ ਜੀ ਸੌਂਫ।
ਆਈਟਮਾਂ ਸਾਰੀਆਂ ਦੇਖ ਸਕਦੇ ਹੋ।
ਤੁਸੀਂ ਦੇਖ ਲਓ ਜੀ ਕਿਆ ਕਿਆ ਚੀਜ਼ ਪਾਈ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਜਿਵੇਂ ਉਹ ਨਵੇਂ ਹਿੰਦੀ ਵਾਲੇ ਬਲੌਗਰ ਜਿਹੇ ਨਹੀਂ ਕਹਿੰਦੇ ਹੁੰਦੇ, ये सिखों की ਸ਼ਰਦਈ ਤਿਆਰ ਹੋਣੇ ਲੱਗੀ ਹੈ। ਹੈਂ ਬਾਈ ਲਾਲ ਸਿੰਘ? ਲਓ ਜੀ, ਸਾਡੇ ਬਾਬਾ ਜੀ ਕਰਨ ਲੱਗੇ ਨੇ ਤਿਆਰ ਜੀ, ਤੁਸੀਂ ਦੇਖ ਸਕਦੇ ਹੋ।
ਕੱਟ ਦੀ ਜਿਹੜੇ ਬਦਾਮ ਵੀ ਬਾਹਰ ਗਿਰਨਗੇ।
ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੱਸਤਾ ਵੀ ਕੀ ਕੀ ਇਹਦੇ 'ਚ ਪੈਂਦਾ ਆ। ਇਹ ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ ਤੇ ਜਿਹੜੇ ਵੀਰਾਂ ਕੋਲ ਟਾਈਮ ਨਹੀਂ ਹੈਗਾ, ਉਹ ਆਪਣੀ ਸ਼ਾਪ ਤੇ ਆਓ ਤੇ ਸ਼ਰਦਈ ਛਕੋ ਜੀ। ਨਾਲੇ ਸਭ ਤੋਂ ਵਧੀਆ ਚੀਜ਼ ਹੈ, ਕੋਈ ਇਹਦੇ 'ਚ ਗੈਸ ਨਹੀਂ, ਕੋਈ ਕੁਛ ਨਹੀਂ, ਕੋਲਡ ਡਰਿੰਕਾਂ ਪੀ ਪੀ। ਨਾਲੇ ਸਪੋਰਟ ਕਰੋ ਜੀ ਸਾਰਿਆਂ ਨੂੰ, ਜਿਹੜੇ ਵੀ ਆਪਣੇ ਸਿੰਘ ਨੇ ਜਿੱਥੇ ਜਿੱਥੇ ਵੀ ਜਿਨ੍ਹਾਂ ਨੇ ਲਾਈ ਹੋਈ ਆ। ਸਾਡੀ ਲੋਕੇਸ਼ਨ ਤੁਹਾਨੂੰ ਆਪਾਂ ਦੁਬਾਰਾ ਦੱਸ ਦਿੰਨੇ ਆ ਜੀ, ਫਤਿਹਗੜ੍ਹ ਸਾਹਿਬ ਬੱਸ ਸਟੈਂਡ ਦੇ ਜਮਾਂ ਨਾਲ ਤੇ ਜਿਹੜੇ ਇੱਥੇ ਦੁਕਾਨਾਂ ਨੇ ਉਹਨਾਂ ਦੇ ਆਪੋਜ਼ਿਟ ਆ ਜੀ। ਕਿੰਨਾ ਟਾਈਮ ਲੱਗ ਜਾਂਦਾ ਵੀਰੇ ਜੀ ਤਿਆਰ ਕਰਨ ਨੂੰ? ਅੱਧਾ ਘੰਟਾ ਲੱਗ ਜਾਂਦਾ ਜੀ। ਠੀਕ ਹੈ ਜੀ। ਇੱਕ ਵੀਰ ਹੋਣਾਂ ਦੀ ਹੋਰ ਖਾਸੀਅਤ ਇਹ ਆ ਵੀ ਉਹ ਉਨੀ ਕੁ ਬਣਾਉਂਦੇ ਨੇ ਜਿੰਨੀ ਕੁ ਉਹਨਾਂ ਨੂੰ ਲੱਗਦੀ ਆ। ਇਹ ਨਹੀਂ ਹੈਗਾ ਵੀ ਸਵੇਰੇ ਆ ਕੇ ਇੱਕ ਵਾਰ ਲਾ ਲਿਆ ਤੇ ਸਾਰਾ ਦਿਨ ਉਹੀ ਚੱਲੀ ਗਈ, ਕਿ ਨਹੀਂ ਬਾਬਾ ਜੀ? ਟਾਈਮ ਟੂ ਟਾਈਮ ਲਾਉਂਦੇ ਨੇ ਬਾਬਾ ਜੀ ਹੁਣ, ਇੱਕ ਵਾਰ ਸਵੇਰੇ, ਫਿਰ ਇੱਕ ਵਾਰ ਦੁਪਹਿਰੇ, ਤੇ ਜੇ ਹੁਣ ਸ਼ਾਮੀਂ ਲੋੜ ਪਈ ਤਾਂ ਇੱਕ ਵਾਰ ਲੱਗੂਗਾ, ਨਹੀਂ ਤਾਂ ਜੇ ਸਰ ਗਿਆ ਤਾਂ ਚੜ੍ਹਦੀ ਕਲਾ ਆ। ਹੁਣ ਤੁਹਾਨੂੰ ਆਪਾਂ ਤਿਆਰ ਹੋਣ ਤੋਂ ਬਾਅਦ ਦਿਖਾਉਂਦੇ ਆ ਵੀ ਕਿਵੇਂ ਤਿਆਰ ਹੁੰਦੀ ਆ। ਥੋੜ੍ਹਾ ਥੋੜ੍ਹਾ ਪਾਣੀ ਪਾਇਆ ਵਿੱਚ ਤੇ ਇਦਾਂ ਤੱਕ ਇਹਨੂੰ ਚਲਾਈ ਜਾਣਾ, ਤਾਂ ਇੱਕ ਪੇਸਟ ਬਣ ਜੂਗਾ। ਇਹਦਾ ਇੱਕ ਪੇਸਟ ਬਣ ਜੂਗਾ ਬਾਬਾ ਜੀ।
ਹਾਂਜੀ।
ਲਓ ਜੀ ਦੋਸਤੋ, ਇਹ ਤੇ ਇਦਾਂ ਦੀ ਤਿਆਰ ਹੋ ਗਈ ਹੈ, ਇਦਾਂ ਦਾ ਪੇਸਟ ਬਣ ਗਿਆ। ਹੁਣ ਵੀਰ ਜੀ ਹੋਣਗੇ ਛਾਣਾ ਲਾਣਗੇ। ਛਾਣਾ ਵੀਰ ਜੀ ਕਿ ਕੱਪੜ? ਹਾਂਜੀ।
ਹਾਂਜੀ, ਹਾਂਜੀ, ਹਾਂਜੀ।
ਵੀਰ ਜੀ, ਕੱਪੜ ਛਾਣ ਕਰਨ ਲੱਗੇ ਹੁਣ ਆਪਾਂ।
ਹਾਂਜੀ, ਹਾਂਜੀ।
ਇਹਨੂੰ ਕਹਿੰਦੇ ਨੇ ਜੀ ਕੱਪੜ ਛਾਣ ਜਾਂ ਛਾਨਣਾ ਕਹਿੰਦੇ ਹੁੰਦੇ ਨੇ। ਇੱਦਾਂ ਤੁਸੀਂ ਦੇਖ ਸਕਦੇ ਹੋ। ਬਾਬਾ ਜੀ, ਜਿਹੜਾ ਇਹ ਆਪਾਂ ਕੱਪੜੇ 'ਚ ਛਾਣਦੇ ਆ, ਇਹਦਾ ਕਾਰਨ ਕੋਈ, ਆਪਾਂ ਉਹਦੇ ਨਾਲ ਕਿਉਂ ਨਹੀਂ ਛਾਣ ਦਿੰਦੇ ਸਿੱਧਾ ਹੀ?
ਹਾਂਜੀ ਬਾਬਾ ਜੀ, ਫਿਰ ਇਹ ਦੁੱਧ ਜਿਹਾ ਤੱਤ ਹੁੰਦਾ, ਉਹ ਨਿਕਲ ਜਾਂਦਾ ਸਾਰਾ।
ਇਹਦਾ ਤੱਤ ਨਿਕਲ ਜਾਂਦਾ ਜੀ ਉਹ ਸਾਰਾ। ਤੇ ਐਸ ਹੁਣ ਤਾਂ ਇਹ ਪੂਰੀ ਗਾੜੀ ਹੋਈ ਗਈ, ਜੇ ਥੋੜਾ ਪਾਣੀ ਮਿਲਾਇਆ ਜਾਏਗਾ,
ਹਾਂਜੀ
ਇਹ ਤਾਂ ਮਿੱਠਾ ਵੀ ਮਿਲਾਇਆ ਜਾਏਗਾ।
ਹਾਂਜੀ ਹਾਂ, ਬਸ ਪਾਣੀ ਵਾਲਾ ਮਿੱਠਾ ਹੀ ਮਿਲ ਜਾਣਾ ਭਾਜੀ, ਹੋਰ ਤਾਂ ਕੁਛ ਨਹੀਂ ਪਾਉਣਾ।
ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਇੱਦਾਂ ਇਹ ਬਣ ਗਈ ਆ ਤੇ ਬਾਈ ਹੁਣ ਇਹ 'ਚ ਹੁਣ ਮਿੱਠਾ ਮਿਲਾਉਣਗੇ। ਬਰਫ ਬਾਬਾ ਜੀ ਲਿਫਾਫੇ 'ਚ ਰੱਖਦੇ ਹੋ ਨਾ ਤੁਸੀਂ?
ਹਾਂਜੀ ਹਾਂਜੀ ਬਾਬਾ ਜੀ, ਫਿਰ ਇਹ ਨਾ ਪਾਣੀ ਬਣ ਜਾਂਦਾ ਫਿਰ। ਜੇ ਦੂਜੇ ਲੋਟ ਇੱਕ ਵਾਰੀ ਪਾ ਲਈ ਦੀ ਆ, ਉਹ ਤੋਂ ਬਾਅਦ ਫਿਰ ਦੂਜੇ ਲੋਟ ਪਾਈ ਦੀ, ਫਿਰ ਨਹੀਂ ਤਾਂ ਪਾਣੀ ਬਣ ਜਾਂਦਾ ਜੀ।
ਠੀਕ ਹੈ ਜੀ। ਇਹ ਬਾਬਾ ਜੀ ਪਾਣੀ
ਇਹ ਪਿਓਰ ਬਿਨਾਂ ਪਾਣੀ ਤੋਂ ਪਾਣੀ, ਹਾਂਜੀ, 100।
ਠੀਕ। ਹੁਣ ਬਾਬਾ ਜੀ ਨੇ ਮਿੱਠੇ ਦੇ ਤੌਰ ਤੇ ਆਪਾਂ ਸ਼ੱਕਰ ਵਰਤਦੇ ਹਾਂ ਨਾ ਜੀ।
ਹਾਂ ਜੀ, ਸ਼ੱਕਰ ਵਰਤੀ ਦੀ ਆ।
ਤੁਸੀਂ ਦੇਖ ਲਓ, ਨਾਲੇ ਆਪਾਂ ਚੀਨੀ ਨਹੀਂ ਵਰਤਦੇ ਦੋਸਤੋ, ਸ਼ੱਕਰ ਦਾ ਸੁੱਖ ਨਾਲ ਵਧੀਆ ਹੁੰਦੀ ਆ ਸਰੀਰ ਲਈ।
ਹਾਂਜੀ ਹਾਂਜੀ। ਦੇਖੋ, ਪਤਾਸੇ ਵੀ ਪਾ ਲਈ ਦੇ ਨੇ,
ਪਤਾਸਾ ਹੀ ਪਾ ਲੈਂਦੇ ਹੋ ਜੀ।
ਮਿਸਰੀ ਵੀ ਪਾ ਦਈ ਦੀ ਆ।
ਠੀਕ ਹੈ। ਤੇ ਹੁਣ ਜੀ ਪੀਣ ਲਈ ਹੋ ਚੁੱਕੀ ਹੈ ਤਿਆਰ ਪੂਰੀ, ਸੋ ਜ਼ਰੂਰ ਆਓ ਬਾਈ ਉਹਨਾਂ ਦੇ।
ਚਲੋ ਠੀਕ ਆ ਬਾਬਾ ਜੀ, ਫਿਰ ਮੈਂ ਕਰਦਾ ਜੀ ਫੋਨ।
ਇਹ ਬਿਲਕੁਲ ਤਿਆਰ ਹੋ ਗਿਆ ਬਾਬਾ ਜੀ ਹੁਣ।
ਹਾਂਜੀ, ਹੁਣ ਇਹਦੇ ਵਿੱਚ ਬਰਫ਼ ਪਾਵਾਂਗੇ ਖੁੱਲੀ।
ਬਰਫ਼ ਪਾਉਂਗੇ ਹੋਰ ਜੀ?
ਇਹ ਬਰਫ਼ ਲਿਫਾਫੇ ਜਾਂ ਦੂਜੇ ਤੋਂ ਖੁੱਲੀ ਬਰਫ਼ ਪਾਵਾਂਗੇ ਜੀ।
ਅੱਛਾ, ਖੁੱਲੀ ਬਰਫ਼ ਪਾਉਂਗੇ। ਇਹ ਲਓ ਜੀ, ਹੁਣ ਸ਼ਰਦਈ ਹੋ ਚੁੱਕੀ ਆ ਪੂਰੀ ਤਿਆਰ, ਤੁਸੀਂ ਦੇਖ ਸਕਦੇ ਹੋ। ਤੇ ਥੋੜੀ ਬਰਫ਼ ਹੋਰ ਪਾਉਣਗੇ ਵੀਰ ਹੁਣ। ਸੋ ਇਦਾਂ ਸਾਰਾ ਰਗੜਾ ਜੀ ਲੱਗਦਾ ਆ, ਤੁਹਾਨੂੰ ਪ੍ਰੋਸੈਸ ਦਿਖਾਤਾ ਵੀ ਕਿੱਦਾਂ ਸ਼ਰਦਈ ਬਣਦੀ ਆ। ਸੋ ਹੁਣ ਤੁਸੀਂ ਜ਼ਰੂਰ ਸਾਰੇ ਜਣੇ ਵੀਰ ਉਹਨਾਂ ਕੋਲ ਆਓ, ਤੇ ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਆ ਆਪਾਂ।
ਦੋ ਲਿਫਾਫੇ ਪਾ ਦੇ।